ਬਾਈ, ਪਿਛਲੇ 2-3 ਦਿਨ ਤੋਂ ਤੁਸੀਂ ਦੇਖ ਹੀ ਰਹੇ ਹੋ, ਆਪਣੇ ਗੁਰਪ੍ਰੀਤ ਹਰੀਨੌ ਬਾਈ ਦੇ ਭਰਾ ਸੁਖਪ੍ਰੀਤ ਦੀਆਂ ਇੰਟਰਵਿਊਆਂ ਆ ਰਹੀਆਂ ਨੇ, ਠੀਕ ਨਹੀਂ? ਜਿਹੜੀ ਚੈਟ ਵਾਇਰਲ ਹੋਈ ਆ, ਉਹਦੇ ਰਿਗਾਰਡਿੰਗ ਵੀ ਗੱਲਬਾਤ ਹੋ ਰਹੀ ਆ। ਇਹਨਾਂ ਦੇ ਵਕੀਲ, ਇਹਨਾਂ ਦੇ ਟੀਮ ਮੈਂਬਰ ਇੱਕੋ ਹੀ ਗੱਲ ਕਹਿ ਰਹੇ ਨੇ ਕਿ AI ਨਾਲ ਬਣੀ ਹੋਈ ਆ। ਹੁਣ ਤਾਂ ਦੇਖੋ, ਸੁਖਪ੍ਰੀਤ ਨੇ ਆ ਕੇ ਲਾਈਵ ਆਪਣੇ ਇੰਟਰਵਿਊਆਂ ਦੇ ਵਿੱਚ ਇੱਕ ਹੀ ਗੱਲ ਕਹਿਤੀ ਕਿ ਮੇਰਾ ਵੀ ਵੌਇਸ ਦਾ ਸੈਂਪਲ ਲੈ ਲਓ, ਇਹਨਾਂ ਦੇ ਵੀ ਵੌਇਸ ਦੇ ਸੈਂਪਲ ਲੈ ਲਓ ਤੇ ਚੈੱਕ ਕਰਵਾ ਲਓ, ਲੈਬ ਦੇ ਵਿੱਚ ਟੈਸਟ ਕਰਵਾਓ। ਕਿਸੇ ਨੇ ਇੱਕ ਗੱਲ ਕਹੀ? ਅੰਮ੍ਰਿਤਪਾਲ ਦਾ ਪਰਿਵਾਰ ਹੋਵੇ, ਅੰਮ੍ਰਿਤਪਾਲ ਦੇ ਵਕੀਲ ਹੋਣ ਜਾਂ ਅੰਮ੍ਰਿਤਪਾਲ ਦੀ ਪਾਰਟੀ ਹੋਵੇ, ਸਿਰਫ ਉਹਨਾਂ ਨੇ ਇੱਕ ਹੀ ਗੱਲ ਬਾਰ-ਬਾਰ ਕਹਿੰਦੇ ਨੇ ਕਿ AI ਨਾਲ ਜਨਰੇਟ ਹੋਈ ਹੋਈਆਂ ਨੇ ਇਹ ਜਿਹੜੀ ਆਪਣੀ WhatsApp ਦੀ ਆਪਣੇ ਹੋਈ ਆ ਆਪਣੇ ਚੈਟ ਵਾਇਰਲ, ਕਿ AI ਨਾਲ ਬਣੀ ਹੋਈ ਆ। ਤੇ ਸੁਖਪ੍ਰੀਤ ਨੇ ਜਿੰਨੀਆਂ ਵੀ ਇੰਟਰਵਿਊਆਂ ਕੀਤੀਆਂ ਨੇ ਲਗਾਤਾਰ ਕੱਲ ਦੀਆਂ, ਉਹ ਹਰੇ ਇੱਕ ਹੀ ਗੱਲ ਕਹਿ ਰਿਹਾ ਵਾ ਕਿ ਮੇਰਾ ਵੀ ਵੌਇਸ ਦਾ ਸੈਂਪਲ ਲੈ ਲਓ, ਅੰਮ੍ਰਿਤਪਾਲ ਦੇ ਪਰਿਵਾਰ ਦਾ ਵੀ ਲੈ ਲਓ, ਅੰਮ੍ਰਿਤਪਾਲ ਦਾ ਵੀ ਵੌਇਸ ਸੈਂਪਲ ਲੈ ਲਓ ਤੇ ਕਿਸੇ ਵੀ ਲੈਬ ਤੋਂ ਟੈਸਟ ਕਰਾ ਲਓ। ਫਰਕ ਦੇਖੋ, ਫਰਕ ਦੇਖੋ। ਉਹ ਕਹਿੰਦਾ ਜੇ ਇਹ ਝੂਠੀ ਨਿਕਲਦੀ ਆ, ਜਿਹੜੀ ਸਜ਼ਾ ਦੋਗੇ ਅਸੀਂ ਲੈਣ ਨੂੰ ਤਿਆਰ ਆ। ਸੁਖਪ੍ਰੀਤ ਨੇ ਇੱਕਦਮ ਕਲੀਅਰ ਕਰਤੀ ਆ ਗੱਲ ਇਹ। ਉਹਨੇ ਇਹ ਵੀ ਕਿਹਾ ਵਾ ਕਿ ਹਜੇ ਤਾਂ ਸ਼ੁਰੂਆਤ ਆ, ਅੱਗੇ ਅੱਗੇ ਬਹੁਤ ਕੁਝ ਆਉਣਾ ਵਾ। ਇਹ ਸ਼ੁਰੂਆਤ ਆ, ਹਜੇ ਅੱਗੇ ਅੱਗੇ ਬਹੁਤ ਕੁਝ ਆਉਣਾ। ਤੁਹਾਨੂੰ ਯਾਦ ਹੋਊਗਾ, ਅੱਜ ਤੋਂ ਜਦੋਂ ਐਮਪੀ ਇਲੈਕਸ਼ਨਾਂ ਵੇਲੇ ਅਸੀਂ ਤਾਂ ਕਹਿਤਾ ਸੀਗਾ ਕਿ ਭਾਈ ਅੰਮ੍ਰਿਤਪਾਲ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਹੋਇਆ ਵਾ, ਕਰੋੜਾਂ ਰੁਪਈਆ ਇਕੱਠਾ। ਸਭ ਨੂੰ ਪਤਾ ਵਾ ਕਿ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਆ ਕਿ ਭਾਈ ਇਹ ਕਰੋੜਾਂ ਰੁਪਈਆ ਇਕੱਠਾ ਕਰਕੇ ਬੈਠੇ ਆ, ਕਿੱਥੋਂ ਆਇਆ ਕਰੋੜਾਂ ਰੁਪਈਆ ਇਹਨਾਂ ਦਾ? ਠੀਕ ਨਹੀਂ? ਹੁਣ ਤਾਂ ਸਾਰਾ ਕੁਝ ਹੀ ਸਾਹਮਣੇ ਆ ਰਿਹਾ, ਕਿੱਥੋਂ ਆਇਆ ਰੁਪਈਆ। ਦੁਬਈ ਦੇ ਵਿੱਚ ਤਾਂ ਇਹ ਆਪ ਉਹ ਹੋਏ ਪਏ ਸੀ, ਠੀਕ ਨਹੀਂ? ਕਿੰਨੀ ਕਰਜ਼ਾ ਚੜਿਆ ਹੋਇਆ ਸੀ ਸਿਰ ਤੇ ਇਹਨਾਂ ਦੇ। ਜਾਂ ਤਾਂ ਹੋਵੇ ਨਾ ਕਿ ਦੁਬਈ 'ਚ ਬੜੇ ਲੈਂਡਲਾਰਡ ਸੀਗੇ, ਫਿਰ ਤਾਂ ਮੰਨਦੇ ਆ। ਇਹ ਤਾਂ ਤੁਹਾਡੇ ਸਾਹਮਣੇ ਹੀ ਆ ਹੁਣ ਕੀ ਕੁਛ ਆ ਰਿਹਾ, ਇੱਕ ਇੱਕ ਚੀਜ਼ ਸਾਹਮਣੇ ਆ ਰਹੀ ਆ। ਅਸੀਂ ਪਹਿਲੇ ਦਿਨ ਤੋਂ ਇੱਕ ਚੀਜ਼ ਹੀ ਕਹਿ ਰਹੇ ਆ ਕਿ ਭਾਈ ਇਹਨਾਂ ਕੋਲ ਕਰੋੜਾਂ ਰੁਪਈਆ ਕਿੱਥੋਂ ਆਇਆ? ਇੰਨੀਆਂ ਮਹਿੰਗੀਆਂ ਗੱਡੀਆਂ, ਐਜਾ ਲਾਈਫ ਸਟਾਈਲ, ਪੰਜ ਪੰਜ ਗੱਡੀਆਂ ਤੁਰਨੀਆਂ, ਹਥਿਆਰ, 40-40 ਬੰਦੇ ਨਾਲ ਲੈ ਕੇ ਹਥਿਆਰ ਵਾਲੇ ਤੁਰਨੇ, ਕਿੱਥੋਂ ਆਇਆ ਰੁਪਈਆ ਇੰਨਾ? ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਜਾਂਚ ਦਾ ਵਿਸ਼ਾ ਵਾ ਕਿ ਇੱਕਦਮ ਆ ਕੇ ਇੱਥੇ ਕੋਈ ਆਪਣੇ ਕੋਈ ਬੰਦਾ ਆ ਕੇ ਇੱਕਦਮ ਕੋਈ ਨੈਸ਼ਨਲ ਮੀਡੀਆ ਕਿਸੇ ਨੂੰ ਆ ਕੇ ਕਰਨ ਲੱਗ ਜਾਂਦਾ ਵਾ ਕਵਰ। ਤੁਸੀਂ ਦੇਖ ਲਓ, ਨੈਸ਼ਨਲ ਮੀਡੀਆ ਪੰਜਾਬ 'ਚ ਕਿੰਨੇ ਕੁ ਬੰਦੇ ਨੂੰ ਕਵਰ ਕਰਦਾ ਵਾ। ਇਹਨੂੰ ਆ ਕੇ ਪਰ ਕਵਰ ਜ਼ਰੂਰ ਕੀਤਾ ਸਾਰਿਆਂ ਨੇ ਅੰਮ੍ਰਿਤਪਾਲ ਨੂੰ। ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਕਿ AI ਨਾਲ ਬਣੀ ਹੋਈ ਆ ਚੈਟ, ਠੀਕ ਨਹੀਂ? ਇੱਕ ਪਾਸੇ ਇਹ ਕਹਿ ਰਹੇ ਆ ਕਿ AI generated ਆ, ਦੂਜੇ ਪਾਸੇ ਆਪ ਹੀ ਮੰਨ ਰਹੇ ਨੇ ਕਿ ਸਾਡੇ ਬੰਦੇ ਦੀ ਗਲਤੀ ਆ ਕਿ ਭਾਈ ਉਸਨੇ ਪੁਲਿਸ ਕੰਪਲੇਂਟ ਨਹੀਂ ਕੀਤੀ ਜਾਂ ਉਹਨਾਂ ਬੰਦੇ ਦਾ ਐਕਸ਼ਨ ਨਹੀਂ ਲਿਆ। ਹੁਣ ਕਿਹਦੀ ਗੱਲ ਦਾ ਯਕੀਨ ਕਰੋਗੇ? ਇਹ ਬੰਦੇ ਪਤਾ ਕੌਣ ਆ ਜਿਹਦੀ ਮੈਂ ਇੰਟਰਵਿਊ ਸੁਣਾਈ ਆ ਤੁਹਾਨੂੰ? ਇਹ ਪਰਸੋਂ ਹੋਈ ਆ, 24 ਤਰੀਕ ਨੂੰ ਇੰਟਰਵਿਊ ਹੋਈ ਆ, ਮੈਂ ਤੁਹਾਨੂੰ ਦਿਖਾ ਵੀ ਦਿੱਤੀ ਆ। 24 ਤਰੀਕ ਦੀ ਇੰਟਰਵਿਊ ਆ, ਉੱਪਰ ਹੈਡਿੰਗ ਵੀ ਭਰਾਤਾ। ਇਹ ਹੈਗੇ ਨੇ ਆਪਣੇ ਭਿੰਡਰ ਸਾਹਿਬ। ਅੱਜ ਇਹ ਭਿੰਡਰ ਸਾਹਿਬ ਇਮਾਨ ਸਿੰਘ ਖਾਰਾ ਦੇ ਨਾਲ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਨਾਲ ਬੈਠੇ ਸੀ। ਇਹ ਹੁਣ ਮੁੱਕਰ ਨਹੀਂ ਸਕਦੇ ਕਿ ਇਹ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਨਹੀਂ ਹੈਗੇ। ਕੱਲ੍ਹ ਨੂੰ ਇਹ ਨਾ ਕਹਿ ਦੇਣ ਕਿ ਇਹ ਬਈ ਕੋਈ ਬੰਦਾ AI ਰਾਹੀਂ ਇੰਟਰਵਿਊ ਦੇ ਕੇ ਆ ਕੇ, ਕਿਉਂਕਿ ਇਹਨਾਂ ਕੋਲ ਇੱਕ ਹੀ ਬਹਾਨਾ, ਹਰ ਗੱਲ ਤੇ AI AI ਕਰੀ ਜਾਂਦੇ ਨੇ। ਕੱਲ੍ਹ ਨੂੰ ਇਹ ਮੁੱਕਰ ਨਾ ਜਾਣ ਕਿ ਭਾਈ ਆ ਜਿਹੜੇ ਭਿੰਡਰ ਸਾਹਿਬ ਇੰਟਰਵਿਊ ਦੇ ਰਹੇ ਨੇ, ਠੀਕ ਨਹੀਂ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਇਹਨਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, AI generated ਹੈ ਵੀ, ਠੀਕ ਨਹੀਂ। ਅੱਜ ਭਿੰਡਰ ਸਾਹਿਬ ਬੈਠੇ ਇਮਾਨ ਸਿੰਘ ਖਾਰਾ ਦੇ ਨਾਲ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਆਹ ਤੁਸੀਂ ਸੁਣ ਲਓ, ਆਹ ਤੁਸੀਂ ਸੁਣ ਲਓ ਕਿ WhatsApp chat ਜਿਹੜੀ ਹੋਈ ਆ, ਉਹਦੇ ਗਰੁੱਪ ਐਡਮਿਨ ਦੇ ਉੱਪਰ ਹੀ ਇਹ ਸਵਾਲ ਖੜੇ ਕਰ ਰਹੇ ਨੇ। ਹੁਣ ਤੁਸੀਂ ਦੱਸੋ ਕਿਹੜੀ AI generated ਆਏ, ਕਿਹੜੇ ਪਾਸੇ AI generated ਆਏ? ਹਰੇਕ ਚੀਜ਼ AI generated ਆ ਜੀ, ਹਰੇਕ। ਜਦ ਅੱਜ ਤੋਂ ਵੋਟਾਂ ਵੇਲੇ ਤੁਹਾਨੂੰ ਯਾਦ ਹੋਊਗਾ, ਕੱਲ ਆਪਣੇ ਚੌਧਰੀ ਜਿਹੜੇ ਆਪਣੇ ਚੌਧਰੀ ਕ੍ਰਿਸ਼ਨ ਲਾਲ ਨੇ, ਉਹਨਾਂ ਨੇ ਵੀ ਕੱਲ ਇੱਕ ਵੀਡੀਓ ਪਾਈ ਸੀ, ਇੱਕ ਚੈਟ ਵਾਇਰਲ ਹੋਈ ਸੀ ਪਰਮਜੀਤ ਸਿੰਘ ਅਕਾਲੀ, ਹੋਰ ਕਈ ਬੰਦਿਆਂ ਵੱਲੋਂ, ਕਈ ਬੰਦਿਆਂ ਦੇ ਨਾਮ ਸੀ ਵਿੱਚ, ਐਸਸੀ ਭਾਈਚਾਰੇ ਵਾਸਤੇ ਅਪਸ਼ਬਦ ਬੋਲੇ ਗਏ ਸੀ। ਉਹਨਾਂ ਨੇ ਕੰਪਲੇਂਟ ਦਿੱਤੀ ਸੀ ਚੌਧਰੀ ਸਾਹਿਬ ਨੇ ਮਲੋਟ। ਉਹਨਾਂ ਨੇ ਕੱਲ ਹੁਣ ਨਿਊਜ਼ੀਲੈਂਡ ਤੋਂ ਲਾਈਵ ਵੀਡੀਓ ਵੀ ਪਾਈ ਹੈ ਕਿ ਮੇਰੀ ਉਸ ਕੀ ਹੋਇਆ ਆਪਣੇ ਦੱਸੋ, ਕੰਪਲੇਂਟ ਦਾ ਕੀ ਬਣਿਆ। ਹੁਣ ਉਹ ਅਗਲੇ ਮਹੀਨੇ ਕਹਿੰਦੇ ਰਣਜੋਧ ਮੈਂ ਆ ਰਿਹਾ, ਆ ਕੇ ਆਪਾਂ ਡੀਜੀਪੀ ਸਾਹਿਬ ਦੇ ਪੇਸ਼ ਹੋ ਕੇ ਇਹ ਕਰਾਂਗੇ ਗੱਲ ਕਿ ਭਾਈ ਮੇਰੀ ਦਿੱਤੀ ਹੋਈ ਕੰਪਲੇਂਟ ਦਾ ਕੀ ਬਣਿਆ। ਐਸਸੀ ਭਾਈਚਾਰੇ ਦੇ ਸਾਰੇ ਆਪਣੇ ਭੈਣਾਂ ਵਾਸਤੇ ਅਪਸ਼ਬਦ ਬੋਲੇ ਗਏ, ਹੋਰ ਕੀ ਕਈ ਚੀਜ਼ਾਂ ਸੀਗੀਆਂ। ਪਰਮਜੀਤ ਸਿੰਘ ਅਕਾਲੀ ਦਾ ਵੀ ਨਾਮ ਸੀ। ਪਰਮਜੀਤ ਸਿੰਘ ਅਕਾਲੀ ਕਹਿ ਰਿਹਾ ਸੀ ਕਿ ਮੈਂ ਵੀ ਦਿੱਤੀ ਹੈ ਕੰਪਲੇਂਟ। ਫਿਰ ਦੱਸਣ ਕਿ ਜਿਹੜੀ ਤੁਸੀਂ ਕੰਪਲੇਂਟ ਦਿੱਤੀ ਸੀ, ਜਿਹੜੀ ਚੈਟ ਵਾਇਰਲ ਹੋਈ ਜਿਹ 'ਚ ਤੁਹਾਡਾ ਨਾਮ ਆਇਆ ਸੀ, ਉਸ ਚੈਟ ਦਾ ਕੀ ਬਣਿਆ। ਹਰ ਗੱਲ ਨੂੰ ਤੁਸੀਂ AI generated. Sukhpreet ਨੇ ਇੱਕ ਗੱਲ ਕਲੀਅਰ ਕਰਤੀ, ਹਜੇ ਤਾਂ ਸ਼ੁਰੂਆਤ ਆ, 99% ਹਜੇ ਬਹੁਤ ਕੁਝ ਆਉਣਾ। ਹਜੇ ਵੀ ਤੁਹਾਨੂੰ ਕਹਿ ਰਹੇ ਆ ਕਿ ਆਪਣਾ ਮੰਨ ਲਓ ਜੋ ਜੋ ਹੋਇਆ, ਮੰਨ ਲਓ ਕੌਮ ਦੇ ਵਿੱਚ, ਨਹੀਂ ਤਾਂ ਤੁਹਾਡਾ ਜਲੂਸ ਨਿਕਲਣਾ, ਸਾਰਾ ਕੁਝ ਸਾਹਮਣੇ ਆਈ ਜਾਣਾ। ਕਿ ਕਿੰਨਾ ਕੁ ਚਿਰ ਝੂਠ ਬੋਲੀ ਜਾਓਗੇ, ਲੋਕਾਂ ਨੂੰ ਗੁੰਮਰਾਹ ਕਰੀ ਜਾਓਗੇ AI AI ਕਰਕੇ? ਤੁਸੀਂ ਬਣਾ ਦਿਓ ਕਿਸੇ ਦੀ, ਤੁਹਾਡੋਂ ਕਿਉਂ ਨਹੀਂ ਬਣਦੀ ਫਿਰ AI generated? ਜੇ ਇੱਕਣ AI generated ਬਣਨ ਲੱਗ ਜਾਣ, ਫਿਰ ਤਾਂ ਹਰੇਕ ਹੀ ਕੋਈ ਨਾ ਕੁਝ ਹੋ ਜਾਵੇ। ਤੁਹਾਡੇ ਕੋਲ ਇੱਕੋ ਹੀ ਜਵਾਬ ਹੁੰਦਾ, AI generated, AI generated. ਲੈ, ਹਰੇਕ ਚੀਜ਼ AI generated ਹੀ ਹੋ ਗਈ ਤੁਹਾਡੇ ਕੋਲੋਂ ਤਾਂ।
ਅੰਮ੍ਰਿਤਪਾਲ ਦੇ ਪਿਤਾ ਆਪਣੇ ਦੋਨੇ ਮੁੰਡਿਆਂ ਨੂੰ ਦੇਖ ਲਓ ਕੀ ਕਹਿ ਰਹੇ ਨੇ, ਤੁਹਾਡੇ ਸਾਹਮਣੇ ਹੀ ਹੈ, ਆ ਰਹੀ ਹੈ ਰਿਕਾਰਡਿੰਗ ਆ ਰਹੀ ਹੈ ਕਿ ਆਪਣੇ ਅੰਮ੍ਰਿਤਪਾਲ ਦੇ ਪਿਤਾ ਕੀ ਕਹਿ ਰਹੇ ਨੇ, ਤਰਸੇਮ ਸਿੰਘ, ਕਿ ਮੇਰੇ ਮੁੰਡਿਆਂ ਨੇ ਮੇਰਾ ਜਮਾਂ ਹੀ ਸਾਰਾ ਬਿਜ਼ਨਸ ਹੀ ਖਤਮ ਕਰਕੇ ਰੱਖਤਾ। ਤੇ ਅੱਜ ਜਦੋਂ ਇੰਟਰਵਿਊ ਕਰਦੇ ਨੇ, ਭਾਈ ਸਾਹਿਬ ਕਹਿੰਦੇ ਨੇ ਉਹਨੂੰ, ਆਪਣੇ ਮੁੰਡੇ ਨੂੰ, ਕਿਉਂ ਹੁਣ ਐਮਪੀ ਬਣ ਗਿਆ, ਅੱਗੇ ਪਾਰਟੀ ਦਾ ਪ੍ਰਧਾਨ ਵੀ ਬਣਨਾ, ਫਿਰ ਸੀਐਮ ਦੇ ਵੀ ਸੁਪਨੇ ਲੈ ਰਹੇ ਆ, ਫਿਰ ਐਸਜੀਪੀਸੀ ਪ੍ਰਧਾਨ ਦੇ ਵੀ ਸੁਪਨੇ ਲੈ ਰਹੇ ਆ। ਇਸ ਕਰਕੇ ਫਿਰ ਹੁਣ ਪਹਿਲਾਂ ਆਪਣੇ ਮੁੰਡੇ ਨੂੰ ਕਹਿੰਦੇ ਸੀ ਗਲਤ ਆ, ਇਹਨੇ ਮੇਰਾ ਸਾਰਾ ਬਿਜ਼ਨਸ ਠੱਪ ਕਰਕੇ ਰੱਖਤਾ ਮੇਰੇ ਮੁੰਡਿਆਂ ਨੇ ਦੋਨਾਂ ਨੇ। ਹੁਣ ਜਦੋਂ ਉਹ ਇੱਥੇ ਪੰਜਾਬ ਆ ਗਿਆ, ਝੋਲਾ ਪਾ ਲਿਆ, ਠੀਕ ਨਹੀਂ, ਸਿੱਖੀ ਦਾ ਸਹਾਰਾ ਲੈ ਲਿਆ, ਠੀਕ ਨਹੀਂ, ਲੋਕਾਂ ਨੂੰ ਗੁੰਮਰਾਹ ਕਰਕੇ ਪਿੱਛੇ ਲਾ ਕੇ ਜੇਲ੍ਹਾਂ 'ਚ ਪਹੁੰਚਾਤਾ, ਲੋਕਾਂ ਨੂੰ ਖਾਲਿਸਤਾਨ ਦੇ ਨਾਮ ਤੇ ਲੋਕਾਂ ਨੂੰ ਬੇਵਕੂਫ ਬਣਾਤਾ, ਐਮਪੀ ਬਣ ਗਿਆ। ਹੁਣ ਉਹ ਭਾਈ ਸਾਹਿਬ ਕਹਿ ਰਹੇ ਨੇ ਆਪਣੇ ਮੁੰਡੇ ਨੂੰ, ਹੁਣ ਭਾਈ ਸਾਹਿਬ ਕਹਿ ਕੇ ਫੇਰ ਗੱਲ ਕਰਦੇ ਨੇ, ਪੁੱਤ ਨਹੀਂ ਕਹਿੰਦੇ ਜਾਂ ਅੰਮ੍ਰਿਤਪਾਲ ਨਹੀਂ ਕਹਿੰਦੇ, ਭਾਈ ਸਾਹਿਬ ਕਹਿੰਦੇ। ਦੱਸੋ ਕਿਹੜੇ ਪਾਸੇ ਹੋ? ਉਹ ਕਤਲ ਦਾ ਇਲਜ਼ਾਮ ਉਹਦੇ ਤੇ, ਨਸ਼ਾ ਕਰਨ ਦਾ ਇਲਜ਼ਾਮ ਉਹਦੇ ਤੇ, ਹੈ ਬੇਅਦਬੀ ਦਾ ਇਲਜ਼ਾਮ ਉਹਦੇ ਤੇ, ਕਿਹੜੇ ਪਾਸੇ ਉਹ ਭਾਈ ਸਾਹਿਬ ਹੋ ਗਿਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ। ਥੁੱਕ ਕੇ ਚੱਟਣ ਵਾਲਾ ਬੰਦਾ ਉਹ ਆ, ਭਗੌੜਿਆਂ ਵਾਂਗੂ ਉਹ ਭੱਜਿਆ ਮੈਦਾਨ ਛੱਡ ਕੇ। ਤੁਸੀਂ ਕਿਹੜੇ ਪਾਸੇ ਉਹਨੂੰ ਕਹਿ ਰਹੇ ਹੋ? ਤੁਸੀਂ ਇਹ ਤਾਂ ਦੱਸ ਦਿਓ ਕਿਹੜੇ ਪਾਸੇ ਯੋਧਾ ਹੋ ਗਿਆ ਉਹ, ਕਿਹੜੇ ਪਾਸੇ ਭਾਈ ਸਾਹਿਬ ਦੀ ਤਾਂ ਪਦਵੀ ਦੇ ਰਹੇ ਹੋ ਉਹਨੂੰ ਤੁਸੀਂ? ਇੱਕ ਗੁਰਸਿੱਖ ਦੇ ਪਿੱਠ 'ਚ ਗੋਲੀਆਂ ਮਰਵਾਈਆਂ ਉਹਨੇ, ਇੱਕ ਗੁਰਸਿੱਖ ਦੇ ਪਿੱਠ 'ਚ ਗੋਲੀਆਂ। ਹਜੇ ਹੋਰ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤਾਂ ਨੂੰ ਇਹਨੇ ਮਰਵਾਉਣਾ ਵਾ, ਕਿਉਂਕਿ ਪੈਸਾ ਬਹੁਤ ਇਕੱਠਾ ਕੀਤਾ ਹੋਇਆ, ਕਰੋੜਾਂ ਰੁਪਏ ਇਕੱਠਾ ਕੀਤਾ ਹੋਇਆ, ਠੱਗੀਆਂ ਠੋਰੀਆਂ ਹੋਰ ਬਥੇਰਾ ਕੁਛ ਕਰ ਕਰਕੇ। ਉਹ ਕਿਹੜਾ ਮਿਹਨਤ ਦੀ ਕਮਾਈ ਆ? ਉਹ ਜਿੱਦਾਂ ਦੀ ਕਮਾਈ ਹੋਊਗੀ ਠੱਗੀਆਂ ਠੋਰੀਆਂ ਵਾਲੀ, ਉਹ ਜਿਹੀ ਕਮਾਈ ਦੋ ਨੰਬਰ 'ਚ ਹੀ ਨਿਕਲਣੀ ਆ। ਕਿਉਂ ਰੱਬ ਨੇ ਤਾਂ ਹੁਣ ਜਿੱਦਾਂ ਦੀ ਕਮਾਈ ਕਰੋਗੇ, ਕਮਾਈ ਉਹ ਜਿਹੀ ਨਿਕਲਣੀ ਅੱਗੇ। ਉਹ ਪਹਿਲਾਂ ਭਰਾ ਨਸ਼ੇੜੀ ਦਾ ਨਿਕਲਿਆ ਸੀ ਸਬੂਤ, ਹੁਣ ਇਹਦੇ ਵੀ ਆ ਰਹੇ ਆ, ਇਹਦੇ ਨਾਲ ਦੇ ਬੰਦੇ ਕਹਿ ਰਹੇ ਆ ਕਿ ਜੇਲ੍ਹ 'ਚ ਨਸ਼ੇ ਦਾ ਵੀ ਸੇਵਨ ਕਰ ਰਹੇ ਆ, ਵਾਈਫਾਈ ਵੀ ਕਰ ਰਹੇ ਆ। ਤੇ ਫਿਰ ਇਹ ਵੀ ਦੱਸੋ ਨਾ, ਜਿਹੜਾ ਡਿਬਰੂਗੜ੍ਹ 'ਚ ਇੱਕ ਹੋਰ ਪਰਿਵਾਰ ਦਾ ਮੈਂਬਰ ਬੈਠਾ, ਉਹਦੇ ਹੋਟਲ ਦੇ ਬਿੱਲ ਕੌਣ ਪੇ ਕਰ ਰਿਹਾ ਲੱਖਾਂ ਰੁਪਏ, ਇਹ ਵੀ ਦੱਸੋ। ਠੀਕ ਨਹੀਂ? ਇਹ ਸਾਰੀ ਗੇਮ ਕੌਣ ਖੇਡ ਰਿਹਾ, ਸਾਰਾ ਦੱਸਾਂਗੇ ਤੁਹਾਨੂੰ, ਰੁਕੋ ਹਜੇ, ਹਜੇ ਟਾਈਮ ਆਇਆ ਨਹੀਂ ਸਹੀ, ਹਜੇ ਤਾਂ 99% ਖੁੱਲਣਾ, ਹੋਰ ਬਹੁਤ ਕੁਝ, ਬਹੁਤ ਕੁਝ ਖੁੱਲਣਾ। ਸੁਖਪ੍ਰੀਤ ਨੇ ਕਰੀ ਦਿੱਤੀ ਗੱਲ ਕਲੀਅਰ, ਉਹਨੇ ਇੱਕ ਹੀ ਗੱਲ ਕਹੀ ਕਿ ਮੇਰਾ ਵੌਇਸ ਦਾ ਸੈਂਪਲ ਲੈ ਲਓ, ਇਹਨਾਂ ਦੇ ਪਰਿਵਾਰ ਦਾ ਲੈ ਲਓ, ਅੰਮ੍ਰਿਤਪਾਲ ਦਾ ਲੈ ਲਓ। ਤੁਹਾਡੇ ਕਿਸੇ ਨੇ ਕਹੀ, ਵਕੀਲ ਨੇ ਗੱਲ, ਟੀਮ ਮੈਂਬਰ ਨੇ ਕੀਤੀ ਗੱਲ? ਉਹਨੇ ਇੱਕ ਹੀ ਗੱਲ ਕਹੀ, ਜੇ ਝੂਠੀ ਸਾਬਤ ਹੁੰਦੀ ਆ, ਜਿਹੜੀ ਮਰਜ਼ੀ ਸਜ਼ਾ ਦਿਓ, ਅਸੀਂ ਲੈਣ ਨੂੰ ਤਿਆਰ ਆ। ਪਰ ਤੁਹਾਡੇ ਕੋਲ ਤਾਂ ਇੱਕੋ ਹੀ ਗੱਲ ਆ, AI generated, AI generated. MP ਵੀ ਕਹਿ ਦੋ ਫਿਰ AI generator ਹੀ ਬਣ ਗਿਆ।
ਉਹ ਵੀ AI generated ਹੀ ਬਣ ਗਿਆ ਐਮਪੀ ਵੀ ਤਾਂ। ਜਿਹੜੇ ਫੰਡ ਆਏ, ਉਹ ਵੀ AI generated ਹੀ ਕਹਿ ਦਿਓ। ਜਿਹੜੇ ਖਾਤੇ ਦੇ ਵਿੱਚ ਲੱਖਾਂ ਰੁਪਈਆ ਆਇਆ ਸੀ, ਉਹ ਖਾਤੇ ਦੇ ਵਿੱਚ ਹੁਣ ਐਂਟਰੀਆਂ ਕਿਉਂ ਨਹੀਂ ਹੋ ਰਹੀਆਂ? ਕਿਹਨੂੰ ਬਣਾਇਆ ਗਿਆ ਸੀਗਾ ਉਹ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਨੋਮੀਨੀ? ਉਹ ਸਾਰਾ ਕਰਾਂਗੇ। ਕਿਹੜੇ ਵਕੀਲ ਦਾ ਨਾਮ ਦਿੱਤਾ ਗਿਆ ਸੀ, ਕਿਹੜਾ ਵਕੀਲ ਹੈਗਾ ਵਾ, ਨਾ ਉਹ ਭੱਜਣ ਜੋਗਾ ਨਾ ਉਹ ਛੱਡਣ ਜੋਗਾ ਹੁਣ, ਕਿਉਂ ਫੰਡ ਆਏ ਨੇ ਉਹਦੇ ਵਿੱਚ। 30 ਤੋਂ 30 ਲੱਖ ਰੁਪਈਆ ਹਜੇ ਵੀ ਉਸ ਅਕਾਊਂਟ 'ਚ ਪਿਆ ਵਾ। ਜਿਹੜੀਆਂ 4 ਲੱਖ ਦੀਆਂ ਪਰਚੀਆਂ ਕੱਟੀਆਂ, ਉਹ ਪੈਸੇ ਕਿਹੜੇ ਖਾਤੇ 'ਚ ਗਏ, ਇਹ ਵੀ ਦੱਸੋ। ਹੁਣ ਤਾਂ ਇਹਨਾਂ ਦੇ ਆਪਣੇ ਟੀਮ ਮੈਂਬਰ ਭਿੰਡਰ ਸਾਹਿਬ, ਜਿਹੜੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਮਾਨ ਸਿੰਘ ਖਾਰਾ ਦੇ ਨਾਲ, ਉਹੀ ਕਹਿ ਰਹੇ ਨੇ ਕਿ ਸਾਡੇ ਗਰੁੱਪ ਐਡਮਿਨ ਦੀ ਗਲਤੀ ਆ ਭਾਈ, ਇਹਨੇ ਟਾਈਮ ਤੇ ਐਕਸ਼ਨ ਨਹੀਂ ਲਿਆ। ਇੱਕ ਪਾਸੇ ਉਹ ਆਪ ਮੰਨ ਰਹੇ ਨੇ ਕਿ ਸਾਡੇ ਗਰੁੱਪ ਐਡਮਿਨ ਦੀ ਗਲਤੀ ਆ ਕਿ ਹਾਂ ਭਾਈ ਬੰਦੇ ਨੂੰ ਇਹਨੇ ਪਰਚਾ ਨਹੀਂ ਕਰਾਇਆ। ਇੱਕ ਪਾਸੇ ਮਾਨ ਸਿੰਘ ਖਾਰਾ ਕਹਿੰਦੇ ਆ AI generated ਆ, ਉਹਦੇ ਪਿਤਾ ਕਹਿੰਦੇ AI generated ਆ। ਤੇ ਸੱਚ ਕੌਣ ਬੋਲ ਰਿਹਾ? ਫਿਰ ਇਹਨਾਂ ਨੇ ਪੁੱਛੋ ਇਹਨਾਂ ਦੇ ਵਕੀਲਾਂ ਨੂੰ ਕਿ ਜੇ ਤੁਸੀਂ ਸਿਕਿਉਰਿਟੀ ਨਹੀਂ ਲਈ ਭਾਈ ਅਵਤਾਰ ਸਿੰਘ ਖੰਡੇ ਦੇ ਨਾਮ ਦੇ ਉੱਪਰ, ਫਿਰ ਜਨਤਕ ਕਰੋ ਕਿਵੇਂ ਮਿਲੀ ਹੈ ਸਿਕਿਉਰਿਟੀ ਤੁਹਾਨੂੰ, ਫਿਰ ਇਹ ਵੀ ਜਨਤਕ ਕਰੋ। ਕਰੋ ਨਾ ਪੇਪਰ ਜਨਤਕ। ਸਾਨੂੰ ਤਾਂ ਪਤਾ ਵਾ ਕਿਹਦਾ ਕਿਹਦਾ ਨਾਮ ਰਖਾਇਆ ਤੁਸੀਂ। ਤੁਹਾਡੀ ਉੱਥੇ ਜਦੋਂ ਤੁਹਾਨੂੰ ਸਵਾਲ ਕੀਤਾ ਨਾ, ਜ਼ਬਾਨ ਥਥਲਾ ਰਹੀ ਸੀਗੀ। ਤੁਸੀਂ ਵਕੀਲ ਹੋ ਇੱਕ, ਤੁਹਾਨੂੰ ਵੀ ਪਤਾ ਵਾ ਇਹਦਾ ਮਤਲਬ ਕੀ ਹੁੰਦਾ ਵਾ। ਜ਼ਬਾਨ ਉਦੋਂ ਥਥਲਾਉਂਦੀ ਆ ਜਦੋਂ ਝੂਠ ਹੋਵੇ, ਜਦੋਂ ਸੱਚ ਨਾ ਹੋਵੇ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਭਾਈ ਅਵਤਾਰ ਸਿੰਘ ਖੰਡੇ ਦੇ ਨਾਮ ਤੇ ਉੱਪਰ ਲਈ ਆ ਸਿਕਿਉਰਿਟੀ। ਜੇ ਨਹੀਂ ਲਈ, ਰੱਖੋ ਰੱਖੋ ਉਸ ਮਾ ਸਾਰਾ ਕੁਝ। ਕਿੰਨੀਆਂ ਕੁ ਆਡੀਓ ਨੂੰ ਕਹੀ ਜਾਓਗੇ AI generated ਆ? ਉਹ ਤਾਂ 99 ਹਜੇ ਪਰਸੈਂਟ ਆਉਣੀ ਆ ਬਹੁਤ ਕੁਝ। ਕੀ ਕੁਝ ਕਹੀ ਜਾਓਗੇ AI generated? ਤੇ ਭੱਜਦੇ ਕਾਹਤੋਂ ਹੋ? ਫਿਰ ਕਰਾਓ ਟੈਸਟ, ਆ ਜਾਓ, ਖੜੋ ਮੈਦਾਨ 'ਚ। ਮੈਦਾਨ ਛੱਡ ਕੇ ਕਿਉਂ ਭੱਜਦੇ ਹੋ? ਤਾਂ ਹੀ ਮੈਂ ਲਿਖਿਆ, ਕੌੜਾ ਹੁੰਦਾ ਸੱਚ, ਸੱਚ ਕੱਚ ਹੁੰਦਾ, ਚੁੱਭਦਾ ਨਾ ਜਦੋਂ ਪਤਾ ਲੱਗਦਾ। ਫਿਰ ਜਦੋਂ ਖਾਂਦੇ ਆ ਉਹ ਕੌੜਾ ਵੀ ਹੁੰਦਾ। ਤਾਂ ਕੌੜਾ ਲੱਗ ਰਿਹਾ ਹੁਣ ਇਹਨਾਂ ਨੂੰ। ਬੈਠੇ ਪ੍ਰੈਸ ਕਾਨਫਰੰਸ 'ਚ ਆਵਾ ਜਿਹੜੀਆਂ ਗੱਲਾਂ ਕਰਨ ਵਾਲੀਆਂ ਉਹ ਤਾਂ ਕਰ ਹੀ ਨਹੀਂ ਰਹੇ ਤੁਸੀਂ। ਹੋਰ ਇਹ ਇੱਧਰ ਨਹੀਂ ਉੱਧਰ ਦੀਆਂ ਮਾਰੀ ਜਾਂਦੇ ਨੇ ਬੈਠੇ ਆ। ਜਿਹਨੂੰ ਨਾਲ ਲੈ ਕੇ ਭਿੰਡਰ ਸਾਹਿਬ ਨੂੰ ਬੈਠੇ ਹੋ, ਉਹ ਤਾਂ ਆਪ ਮੰਨ ਰਹੇ ਨੇ ਕਿ ਸਾਡੇ ਗਰੁੱਪ ਐਡਮਿਨ ਦੀ ਗਲਤੀ ਆ, ਸਾਡੇ ਆ ਚੈਟ ਵਾਇਰਲ ਓਰੀਜਨਲ ਆਓ।